ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਹੋਲਾ ਮਹੱਲਾ ਹੈ। ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਅਸੀਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ ਕਿ ਹੋਲਾ ਮਹੱਲਾ ਕਦੋਂ ਜਿਹੜਾ ਹੈ ਉਹ ਸ਼ੁਰੂ ਹੁੰਦਾ ਹੈ। ਹੋਲੇ ਮਹੱਲੇ ਦਾ ਅਰਥ ਹੈ, ਹੋਲੇ ਦਾ ਅਰਥ ਹੈ ਹੱਲਾ, ਹਮਲਾ, ਤੇ ਮਹੱਲੇ ਦਾ ਅਰਥ ਹੈ ਉਹ ਥਾਂ ਜਿਹੜੀ ਮੁਕੱਰਰ ਕਰ ਲਈ ਹੈ ਜਿੱਥੇ ਹਮਲਾ ਕਰਨਾ ਹੈ। ਸੰਨ ਸਤਾਰਾਂ ਸੌ ਈਸਵੀ ਦੇ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿਨਾਂ ਨੇ ਅਨੰਦਪੁਰ ਸਾਹਿਬ ਜੀ ਵਿਖੇ ਇਸ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੋ ਦਲਾਂ ਨੂੰ, ਦੋ ਜਥਿਆਂ ਨੂੰ ਵੰਡ ਕੇ ਤੇ ਸਤਿਗੁਰੂ ਜੀ ਮੁਕਾਬਲਾ ਕਰਵਾਉਂਦੇ। ਜਿਹੜਾ ਜਥਾ ਜਿੱਤ ਜਾਂਦਾ ਉਸ ਨੂੰ ਸਤਿਗੁਰੂ ਜੀ ਇਨਾਮ ਦਿੰਦੇ, ਸਿਰਪਾਓ ਦੇ ਕੇ, ਹੋਰ ਅਨੇਕਾਂ ਕੀਮਤੀ ਕੀਮਤੀ ਜਿਹੜੀਆਂ ਉਹ ਵਸਤੂਆਂ ਦੇ ਕੇ ਸਤਿਗੁਰੂ ਜੀ ਨਵਾਜਦੇ। ਇਸ ਕਰਕੇ ਸਾਧ ਸੰਗਤ ਜੀ, ਸੰਨ ਸਤਾਰਾਂ ਸੌ ਦੇ ਵਿੱਚ ਹੋਲਾ ਮਹੱਲੇ ਦੀ ਆਰੰਭਤਾ ਹੁੰਦੀ ਹੈ। ਤੇ ਜਦੋਂ ਅਸੀਂ ਪਹਿਲਾਂ ਪੜ੍ਹਦੇ ਹਾਂ ਇਤਿਹਾਸ ਕਿ ਲੋਕ ਹੋਲੀ ਮਨਾਉਂਦੇ ਸਨ, ਹੋਲੀ ਮਨਾਈ ਜਾਂਦੀ ਹੈ, ਇੱਕ ਦੂਜੇ ਦੇ ਉੱਪਰ ਜਿਹੜੇ ਰੰਗ ਲਾਉਂਦੇ ਨੇ, ਇੱਕ ਦੂਜੇ ਦੇ ਮੂੰਹ ਦੇ ਉੱਪਰ ਰੰਗ ਰੰਗ ਲਾਉਂਦੇ ਨੇ, ਤੇ ਸਤਿਗੁਰਾਂ ਨੇ ਆਖਿਆ ਭਾਈ ਲੋਕਾਂ ਦੀਆਂ ਹੋਲੀਆਂ ਨੇ, ਤੇ ਸਿੱਖਾਂ ਨੂੰ ਸਾ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਜਿਹੜਾ ਹੋਲਾ ਮਹੱਲਾ ਉਹ ਬਖਸ਼ਿਸ਼ ਕੀਤਾ ਹੈ। ਹੋਲਾ ਮਹੱਲਾ ਸਾਡੀ ਅਣਖ, ਗੈਰਤ, ਚੜ੍ਹਦੀ ਕਲਾ ਦਾ ਵੀ ਪ੍ਰਤੀਕ ਹੈ, ਕਿਉਂਕਿ ਜਦੋਂ ਅਸੀਂ ਉਸ ਸਮੇਂ ਦੇ ਇਤਿਹਾਸ ਨੂੰ ਪੜ੍ਹਦੇ ਹਾਂ ਤੇ ਉਸ ਸਮੇਂ ਦੇ ਇਤਿਹਾਸ ਨੂੰ ਪੜ੍ਹਦੇ ਹਾਂ, ਇਤਿਹਾਸਕਾਰਾਂ ਨੇ ਜ਼ਿਕਰ ਕੀਤਾ ਕਿ ਉਸ ਸਮੇਂ ਔਰੰਗਜ਼ੇਬ ਬਾਦਸ਼ਾਹ ਵੱਲੋਂ ਇਹ ਹੁਕਮ ਸੀ ਕਿ ਨਾ ਕੋਈ ਕਲਗੀ ਲਾ ਸਕਦਾ ਹੈ, ਨਾ ਕੋਈ ਤਖਤ ਲਾ ਸਕਦਾ ਹੈ, ਨਾ ਕੋਈ ਸਿਪਾਹੀ ਰੱਖ ਸਕਦਾ ਹੈ, ਨਾ ਕੋਈ ਫੌਜਾਂ ਰੱਖ ਸਕਦਾ ਹੈ ਤੇ ਨਾ ਕੋਈ ਆਪਣੇ ਕੋਲ ਹਥਿਆਰ ਰੱਖ ਸਕਦਾ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਸਮੇਂ ਦੀ ਸਰਕਾਰ ਨੂੰ ਚੈਲੰਜ ਕੀਤਾ। ਸਤਿਗੁਰਾਂ ਨੇ ਤਖਤ ਲਾਇਆ, ਸਤਿਗੁਰਾਂ ਨੇ ਖਾਲਸਾ ਫੌਜਾਂ ਰੱਖੀਆਂ, ਸਤਿਗੁਰਾਂ ਨੇ ਵਧੀਆ ਘੋੜੇ ਰੱਖੇ, ਨਗਾਰੇ ਵਜਾਏ, ਸਤਿਗੁਰਾਂ ਨੇ ਸ਼ਸਤਰ ਰੱਖੇ, ਕਿਉਂਕਿ ਸਮੇਂ ਦੀ ਹਕੂਮਤ ਨਹੀਂ ਚਾਹੁੰਦੀ ਕਿ ਹੋਰ ਕੋਈ ਵੀ ਜਿਹੜਾ ਉਹ ਸ਼ਸਤਰ ਰੱਖ ਸਕੇ, ਹੋਰ ਕੋਈ ਵੀ ਜਿਹੜਾ ਉਹ ਅਣਖ ਗੈਰਤ ਦੇ ਨਾਲ ਜ਼ਿੰਦਗੀ ਜਿਉ ਸਕੇ, ਕਿਉਂਕਿ ਇਸ ਲਤਾੜੀ ਜਾਂਦੀ ਕੌਮ ਨੂੰ, ਇਸ ਲਤਾੜੇ ਜਾਂਦੇ ਲੋਕਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਉੱਚਾ ਚੁੱਕਿਆ। ਹੋਲਾ ਮਹੱਲਾ ਇਸ ਗੱਲ ਦਾ ਵੀ ਜਿਹੜਾ ਉਹ ਪ੍ਰਤੀਕ ਹੈ। ਸੋ ਸਾਧ ਸੰਗਤ ਜੀ, ਆਪ ਸਭ ਨੂੰ ਹੋਲੇ ਮਹੱਲੇ ਦੀ ਬਹੁਤ ਬਹੁਤ ਵਧਾਈਆਂ ਹੋਣ, ਬਹੁਤ ਬਹੁਤ ਮੁਬਾਰਕਾਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।